ਕਾਹਉ ਸੱਤਲ ਗੁਰਸੇਵੀਐ ਅਹਨੇ ਸਹਜ ਸੁਭਾਈ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਤੋਖ ਜਾ ਸਿਫਤ ਖਸਮ ਦੀ ਨੂਰੇ ਅਰਸਾ ਹੋ ਕੋਰ ਸਾਹੋ ਝੱਟੀ ਐ ਤੋਦ ਡਿਠੇ ਸੱਚੇ ਪਾਤੇ ਸਾਹ ਮਾਲ ਜਨਮ ਜਨਮ ਦੀ ਕੱਟੀ ਐ ਸਜਣ ਸੱਚਾ ਪਾਤੇ ਸਾਹ ਹੋ ਸਿਰ ਸਾਹ ਦਾ ਸਾਹੂ ਜਿਸ ਪਾਸ ਬਹਿਠਿਆ ਸੋਹੀ ਐ ਸਬਨਾ ਦਾ ਵੇਸਾ ਹੋ ਸਜਣ ਸੱਚਾ ਪਾਤੇ ਸਾਹ ਸਿਰ ਸਾਹ ਦਾ ਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਹੀ ਮਹੱਲਾਤੀ ਜਾ ਜੋਗ ਚਾਰੇ ਧਨ ਜੀ ਪਵਹ ਬਿਨ ਸਤਗੁਰ ਸੋਹਾਗ ਨਾ ਹੋਈ ਰਾਮ ਤੇ ਲਾਜ ਸਦਾ ਹਾਰ ਕੀ ਰਾਮ ਤਿਸ ਬਿਨ ਆਵਰ ਨਾ ਕੋਈ ਰਾਮ ਜੋਗ ਚਾਰੇ ਧਨ ਜੀ ਭਵੈ ਬਿਨ ਸਤਗੁਰ ਸੁਹਾਗ ਨਾ ਹੋਈ ਰਾਮ ਸ਼ਲ ਰਾਜ ਸਦਾ ਹਾਰ ਕੀ ਰਾ ਤੇਸ ਬਿਨ ਆਵਰ ਨਾ ਕੋਈ ਰਾਮ ਤੇਸ ਬਿਨ ਆਵਰ ਨਾ ਕੋਈ ਸਦਾ ਸੱਚ ਸੋਈ ਗੁਰਮੁਖੇ ਇਕੋ ਜਾਣਿਆ ਤਾਨ ਪਰ ਮੇਲਾਵਾ ਹੋਆ ਗੁਰਮਤੀ ਮਨ ਮੰਨਿਆ ਸਤ ਗੁਰ ਮਿਲਿਆ ਤਾ ਹਰ ਪਾਇਆ ਤਨਾ ਹੋਈ ਨਾਨਕ ਕਾਮਣ ਕੰਤਰਾਵੀ ਮਨ ਮਾਨਿਆ ਸੁਖ ਹੋਈ ਸਤ ਗੁਰ ਸੇਵ ਧਨ ਬਲੜੀਏ ਹਰਿਵਾਰ ਪਾਵਹਿ ਸੋਈ ਰਾਮ ਸਦਾ ਹੋਵਹਿ ਸੋ ਹਾਗਣੀ ਫਿਰ ਮੈਲਾ ਵੀਸ ਨਾ ਹੋਈ ਰਾਮ ਫਿਰ ਮੈਲਾ ਵੀਸ ਨਾ ਹੋਈ ਗੁਰਮੁਖ ਬੂਝੈ ਕੋਈ ਹਉਮੈ ਮਾਰਿ ਪਛਾਨਿਆ ਕਰਨੀ ਕਾਰ ਕਮਾਵੇ ਸਬਦ ਸਮਾਵੇ ਅੰਤਰ ਏਕੋ ਜਾਣਿਆ ਗੋਰਾ ਮੁਖ ਪ੍ਰਭ 라ਵੇ ਦਿਨ ਰਾਤੀ ਆਪਣਾ ਸਾਚੀ ਸੋਭਾ ਹੋਈ ਮਾਨਕ ਕਾਮਣ ਪਿਰ 라ਵੇ ਆਪਣਾ ਰਵ ਰਹਿਆ ਪ੍ਰਭ ਸੋਈ ਕੀ ਕਾਰ ਕਰੇ ਧਨ ਬਲੜੀਏ ਹਰ ਵਾਰ ਦੇ ਮਿਲਾਇ ਰਾਮ ਹਰ ਕੈ ਰੰਗ ਰਤੀ ਹੈ ਕਾਮਣ ਮੇਲ ਪ੍ਰੀਤਮ ਸੁਖ ਪਾਏ ਰਾਮ ਪ੍ਰੀਤਮ ਸੁਖ ਪਾਏ ਸੱਚ ਸਮਾਏ ਸੱਚ ਵਰਤੈ ਸਭ ਥਾਈ ਸੱਚਾ ਸੀਗਾਰ ਕਰੇ ਦਿਨ ਰਾਤੀ ਕਾਮਣ ਸੱਚ ਸਮਾਈ ਹਾਰੇ ਸੁਖ ਦਾਤਾ ਸਬਦ ਪਛਾਤਾ ਕਾਮਣ ਲਿਆ ਕੰਠੇ ਲਾਈ ਨਾਨਕ ਮਹਿਲੀ ਮਹਿਲੁ ਪਛਾਣ ਗੁਰਮਤੀ ਹਰ ਪਾਏ ਸਤਨ ਬਾਲੀ ਤੁਰ ਮੇਲੀ ਮੇਰਾ ਪ੍ਰਭ ਆਪ ਮਿਲਾਈ ਰਾਮ گور ਮੱਤੀ ਘਟ ਚਾਂਦਨ ਹੋਆ ਪ੍ਰਭ 라ਵ ਰਹਿਆ ਸਭ ਥਾਈ ਰਾਮ प्रभ रब रहे सब थाई मन वसाई पूरब लिखया पाया सेज सुखाली मेरे प्रभ पाणी सच सिगार बनाया ਮਾਲੇ ਹਉ ਮੈ ਮਾਲਾ ਕੋਈ ਗੁਰ ਮਤ ਸੱਚ ਸਮਾਈ ਨਾਨਕ ਆਪ ਮਿਲਾਈ ਕਰਤੈ ਨਾਮ ਨਵ ਨਿਧ ਪਾਈ ਕਾਮਣੇ ਨਿਰਮਲ ਕੋਈ ਗੁਰ ਮਤ ਸੱਚ ਸਮਾਈ ਨਾਨਕ ਆਪ ਮਿਲਾਈ ਕਰਤੈ ਨਾਮ ਨਵ ਨਿਧ ਪਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ